ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਆਪਾਂ ਇੱਕ JCB ਵਿਖਾਉਣੇ ਆ ਜੋ ਨਿਜ਼ਾਮ ਵਾਲੀ ਬਸਤੀ ਮੈਂਬਰ ਸਾਹਿਬ ਦੇ ਘਰੇ ਖੜੀ ਆ, ਜੋ ਸੇਵਾ ਤੇ ਆਈ ਸੀ, ਖਰਾਬ ਹੋ ਚੁੱਕੀ ਆ। ਆਓ JCB ਆ ਜੋ ਸੇਵਾ ਕਰਨ ਵਾਸਤੇ ਆਈ ਸੀ। ਆਓ ਜਾਣਦੇ ਆ ਕੌਣ ਲੈ ਕੇ ਆਇਆ ਤੇ ਇਹਨੂੰ ਕੀ ਹੋਇਆ ਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ JCB ਕਿੱਥੋਂ ਆਈ ਸੀ?
ਇਹ ਜੀ ਲੁਧਿਆਣੇ ਕੋਲੋਂ ਜੀ ਅਸੀਂ ਆਈ ਜੀ ਲੁਧਿਆਣੇ ਦੇ ਕੋਲ ਪਿੰਡ ਸੇਵਾ ਵਾਸਤੇ ਉੱਚੀ ਸੇਵਾ ਵਾਸਤੇ, ਸੇਵਾ ਵਾਸਤੇ ਜੀ।
ਲੁਧਿਆਣੇ ਕੋਲੋਂ ਸੇਵਾ ਵਾਸਤੇ ਆਈ ਸੀ ਉੱਚੀ ਬੋਲ ਮਾੜਾ ਜਿਹਾ। ਤੇ ਇਹਨੂੰ ਕੀ ਪ੍ਰੋਬਲਮ ਆਈ ਆ?
ਇਹਦਾ ਜੀ ਇੰਜਣ ਸੀਜ਼ ਹੋ ਗਿਆ ਪਤਾ ਨਹੀਂ ਕੀ ਹੋਇਆ ਜੀ ਨਾ ਪਤਾ ਨਹੀਂ ਵਿੱਚ ਵਾਲ ਟੁੱਟ ਗਿਆ ਵਾਲ ਨੇ ਸਾਰਾ ਇੰਜਣ ਸੀਜ਼ ਕਰ
ਇਹਦਾ ਇੰਜਨ ਸੀਡ ਹੋ ਗਿਆ, ਖਰਾਬ ਹੋ ਗਈ ਆ। ਹੁਣ ਇਹ ਅ, ਬੇਨਤੀ ਏ ਆਪਣੀ ਵੀਰੇ ਆਪਣੀ ਬਣਾਇਆ ਬੇਨਤੀ ਏ ਇਹਦਾ ਇੰਜਨ ਵਾਲ ਜੋ ਵੀ ਹੋਇਆ ਏ, ਜਿਹੜਾ ਵੀ ਕੋਈ JCB ਵਾਲਾ ਇਹ ਬੰਨ ਸੁਲਤਾਨ ਵਾਲੇ ਪਿੰਡ ਬੰਨ ਤੇ ਆਈ ਸੀ JCB ਸੇਵਾ ਕਰਨ ਵਾਸਤੇ। ਕੋਈ ਵੀ JCB ਵਾਲਾ ਮੇਰਾ ਵੀ ਸੇਵਾ ਨਾਲ ਸੇਵਾ ਚ ਇੰਜਨ ਬਣਾਉਣਾ ਚਾਹੁੰਦਾ ਜਾਂ ਇਹਨੂੰ ਠੀਕ ਕਰੇ ਤੇ ਬਹੁਤ ਬਹੁਤ ਧੰਨਵਾਦ। ਸੰਪਰਕ ਨੰਬਰ ਦਿਆ ਜਾਂਦਾ
62391 57 57 962।
62391 5962 ਇਹ ਨੰਬਰ ਹੈ ਬਾਈ ਦਾ। ਕੋਈ ਵੀ ਸੰਸਥਾ ਨੂੰ ਠੀਕ ਕਰਵਾਵੇ ਤੇ ਬਹੁਤ ਧੰਨਵਾਦ। ਸੇਵਾ ਹੈ, ਸੇਵਾ ਚਾਹੀਏ ਕਿਉਂਕਿ ਇਹ ਲੋਕ ਤਾਂ ਅੱਗੇ ਹੀ ਸੇਵਾ ਕਰ ਰਹੇ ਨੇ। ਤੇ ਮੇਰਾ ਵੀ ਧੰਨਵਾਦ। ਇੱਥੇ ਹੀ ਸ਼ੇਅਰ ਕਰੋ ਵੀਡੀਓ ਮੇਰੇ ਭਰਾ ਤੇ ਦਾਨੀ ਸੇਨਾ ਦਾ ਬਚਾਓ।